ਸਤਿ ਸ਼੍ਰੀ ਅਕਾਲ ਜੀ, ਸਾਰੇ ਟਾਈਗਰ ਪੰਜਾਬ ਨਿਊਜ਼ ਚੈਨਲ ਦੇਖਣ ਵਾਲਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਜਿਸ ਤਰ੍ਹਾਂ ਆਪਾਂ ਦਰਸ਼ਕਾਂ ਨੂੰ ਜਾਣਕਾਰੀ ਦਿੰਦੇ ਆ ਵੀ ਆਏ ਦਿਨ ਨਵੀਂ ਤੋਂ ਨਵੀਂ ਇੱਕ ਆਪਾਂ ਇੰਟਰਵਿਊ ਦੇ ਨਾਲ ਜੁੜਦੇ ਆ ਸੀਨੀਅਰ ਪੱਤਰਕਾਰ ਸਾਹਿਬ ਸਤਨਾਮ ਜੀ ਨਾਲ। ਅੱਜ ਫੇਰ ਦੁਬਾਰਾ ਤੋਂ ਅੱਜ ਫੇਰ ਸਤਨਾਮ ਜੀ ਨਾਲ ਜੁੜ ਚੁੱਕੇ ਹਾਂ। ਅੱਜ ਫੇਰ ਇੱਕ ਅਹਿਮ ਮੁੱਦਾ ਹੈ। ਪਹਿਲੀ ਗੱਲ ਤਾਂ ਇਹ ਹੈ, ਸਤਨਾਮ ਜੀ ਹੱਸਣਗੇ ਇਸ ਗੱਲ ਤੇ ਕਿ ਪ੍ਰਦੀਪ ਜੀ ਨਵੇਂ ਤੋਂ ਨਵੇਂ ਮੁੱਦੇ ਚੱਕਦੇ ਆ, ਪਰ ਮਜਬੂਰੀ ਬਣ ਗਈ ਹਾਲਾਤਾਂ ਨੂੰ ਦੇਖਦੇ ਹੋਏ। ਸਤਨਾਮ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇਸ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ, ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਵਾਗਤਮ।
ਸਤਨਾਮ ਜੀ, ਮੁੱਦਾ ਅੱਜ ਫੇਰ ਬਹੁਤ ਗੰਭੀਰ ਹੈ। ਤੁਸੀਂ ਕਹੋਗੇ ਕੀ ਗੰਭੀਰ ਹੈ? ਗੰਭੀਰ ਮੁੱਦਾ ਇਸ ਤਰ੍ਹਾਂ, ਤੁਸੀਂ ਕਹਿਣਾ ਹੈ ਪ੍ਰਦੀਪ ਜੀ ਤੁਸੀਂ ਮੈਨੂੰ ਸਵਾਲ ਨਵੇਂ ਤੋਂ ਨਵਾਂ ਹੀ ਕਰਦੇ ਆ, ਕਸੂਤਾ ਹੀ ਕਰਦੇ ਆ, ਤੇ ਹੈ ਅੱਜ ਵੀ ਕਸੂਤਾ। ਕੀ ਸਵਾਲ ਹੈ ਸਤਨਾਮ ਜੀ? ਜਿਵੇਂ ਚੋਰੀਆਂ ਦਾ ਸਿਲਸਿਲਾ ਪਹਿਲਾਂ ਸ਼ੁਰੂ ਹੋਇਆ, ਕਾਰਨ ਕੀ ਸੀ?
ਹਾਂਜੀ ਹਾਂਜੀ।
ਨਸ਼ਿਆਂ ਦਾ।
ਹੂੰ।
ਮੁੱਦਾ ਮੈਂ ਨਸ਼ਿਆਂ ਦਾ ਆਉਂਦਾ, ਜੇ ਉਹ ਨਸ਼ੇ ਦੀ ਪੂਰਤੀ ਲਈ ਚੋਰੀ ਕਰਨੀ ਹੀ ਪੈਂਦੀ।
ਹਾਂਜੀ।
ਅੱਛਾ, ਚੋਰੀਆਂ ਦੇ ਮੁੱਦੇ ਦੇ ਨਾਲ ਨਾਲ ਉਹ ਇੰਨਾ ਕੁ ਉਹਨਾਂ ਦੀ ਮਾਨਸਿਕਤਾ ਜਿਹੜੀ ਨਸ਼ਟ ਹੋ ਚੁੱਕੀ ਹੈ ਚੋਰਾਂ ਦੀ ਜਾਂ ਨਸ਼ਾ ਕਰਨ ਵਾਲਿਆਂ ਦੀ, ਕਿ ਉਹਨਾਂ ਨੇ ਹੁਣ ਗੁਰੂ ਘਰਾਂ ਨੂੰ ਆਏ ਦਿਨ ਨਿਸ਼ਾਨਾ ਬਣਾਉਣਾ ਸ਼ੁਰੂ ਕਰਤਾ।
ਹਾਂਜੀ।
ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਪ੍ਰਦੀਪ ਜੀ, ਪਹਿਲਾਂ ਤਾਂ ਤੁਸੀਂ ਗੱਲ ਕੀਤੀ ਵੀ ਹੱਸਣਗੇ ਵਾਲੀ ਗੱਲ।
ਜੀ।
ਹੱਸਣ ਵਾਲੀ ਗੱਲ ਵੀ ਹੈਗੀ ਵੀ ਆ ਤੇ ਹੱਸਣਾ ਬਣਦਾ ਵੀ ਆ।
ਜੀ।
ਵੀ ਜਿਹੜੇ ਧਾਰਮਿਕ ਸਥਾਨਾਂ ਤੋਂ ਲੋਕਾਂ ਨੇ ਜਾ ਕੇ ਮਨ ਦੀ ਸ਼ਾਂਤੀ ਮੰਗਣੀ ਆ,
ਹੂੰ।
ਉਹ ਸਾਡੀ ਮਾਨਸਿਕਤਾ ਇੰਨੀ ਗਿਰ ਗਈ ਕਿ ਅਸੀਂ ਮਤਲਬ ਨਸ਼ਿਆਂ ਦੇ ਅਧੀਨ ਹੋ ਗਏ। ਸਾਡੇ ਬੱਚੇ ਜਿਹੜੇ ਆ ਉਹ ਨੌਜਵਾਨ ਆ, ਉਹ ਨਸ਼ਿਆਂ ਦੇ ਆਦੀ ਹੋ ਗਏ।
ਹੂੰ।
ਉਹ ਇਹ ਘਟਨਾਕ੍ਰਮ ਕਰਦੇ ਆ। ਬਾਕੀ ਸਾਰੇ ਸਵਾਲ ਦਾ ਖੁਲਾਸਾ ਅੱਗੇ ਜਾ ਕੇ ਕਰੂੰਗਾ, ਪਹਿਲਾਂ ਮੈਂ ਤੁਹਾਡੇ ਹੱਸਣ ਦੀ ਗੱਲ ਕੀਤੀ।
ਹੂੰ।
ਵੀ ਇਹ ਦੇਖੋ ਵੀ ਜੇਕਰ ਆਪਾਂ ਨੂੰ ਇਸ ਚੀਜ਼ ਦਾ ਪਤਾ ਹੈ
ਹੂੰ।
ਵੀ ਜਿਹੜੀਆਂ ਇਹ ਧਾਰਮਿਕ ਤਸਵੀਰਾਂ ਇਹਨਾਂ ਨੂੰ ਮਾਣ ਸਤਿਕਾਰ ਦੇਣਾ ਬਣਦਾ ਹੈ, ਤੇ ਇਹਦੇ ਨਾਲ ਨਾਲ ਬਾਕੀ ਜ਼ਿੰਮੇਵਾਰੀਆਂ ਵੀ ਜਿਹੜੀਆਂ ਉਹ ਜਿੰਨੇ ਵੀ ਪ੍ਰਬੰਧਕ ਆ ਜਾਂ ਇਹਨਾਂ ਸੰਸਥਾਵਾਂ ਨੂੰ ਚਲਾਉਣ ਵਾਲੇ ਆ, ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਇਸ ਗੱਲ ਵੱਲ।
ਜੀ। ਜੀ। ਚਲਾ ਰਹੇ। ਹੂੰ। ਜੀ।
ਤੇ ਜੇ ਫਿਰ ਨਹੀਂ ਤੇ ਜਿਹੜੇ ਤਰਕਸ਼ੀਲ ਆ ਜਾਂ ਕੋਈ ਨਾਸਤਿਕ ਬੁੱਧੀ ਵਾਲੇ ਲੋਕ ਆ, ਉਹਨਾਂ ਨੂੰ ਮੌਕਾ ਮਿਲਦਾ।
ਹੂੰ।
ਉਹ ਅਗਲਾ ਕਹਿੰਦਾ ਯਾਰ ਜੇ ਇਹ ਚੀਜ਼ਾਂ ਚੋਰੀ ਕਰਨ ਵਾਲੇ ਲੋਕਾਂ ਦਾ ਕੁਛ ਨਹੀਂ ਵਿਗਾੜਦੀਆਂ ਤੇ ਆਮ ਬੰਦੇ ਦਾ ਇਹ ਕੀ ਵਿਗਾੜ ਦੇਣਗੀਆਂ?
ਹੂੰ। ਹੂੰ।
ਇਸ ਕਰਕੇ ਲੋ- ਲੋਕ ਉਸ ਸਥਾਨ ਨਾਲੋਂ ਤੇ ਉਸ ਧਰਮ ਨਾਲੋਂ ਤੇ ਉਸ ਗੁਰੂ ਪੀਰ ਨਾਲੋਂ ਲੋਕ ਟੁੱਟ ਜਾਂਦੇ ਆ। ਇਸੇ ਕਰਕੇ ਹੀ ਵੀ ਜਿਹੜਾ ਇਹ ਲੋੜੋਂ ਵੱਧ ਨਸ਼ਾ ਇਹ ਵਰਤ ਕੇ
ਹੂੰ।
ਇਹ ਇਹੋ ਜਿਹਾ ਘਟਨਾਕ੍ਰਮ ਕੀਤਾ ਜਾਂਦਾ ਹੈ ਤੇ ਇਹਦੇ ਵਿੱਚ ਸਾਡੇ ਧਰਮ ਦੀ ਜਿਹੜੀ ਉਹ ਹਾਨੀ ਹੁੰਦੀ ਆ।
ਹੂੰ। ਜੀ।
ਦੂਸਰੀ ਗੱਲ ਤੁਸੀਂ ਕਿਹਾ ਹੈ
ਹੂੰ।
ਵੀ ਇਹਨੂੰ ਕਿਵੇਂ ਵੇਖਦੇ ਆ?
ਹੂੰ।
ਵੇਖਣ ਵਾਲਾ ਕੋਈ ਐਡਾ ਹੈਰਾਨੀਜਨਕ ਸਵਾਲ ਜਾਂ ਮਸਲਾ ਹੈ ਨਹੀਂਗਾ। ਤੁਸੀਂ ਦੇਖੋ ਵੀ ਖਾਸ ਕਰਕੇ ਇੱਥੇ ਜਿਹੜਾ ਬਰੀ ਵਾਲਾ ਖੇਤਰ 'ਚ ਨਹੀਂ, ਤੁਸੀਂ ਪੂਰੇ ਪੰਜਾਬ ਦੀ ਜਾਂ ਹਿੰਦੁਸਤਾਨ ਦੀ ਗੱਲ ਕਰ ਲਓ,
ਜੀ। ਹੂੰ।
ਕਿਤੇ ਤਾਂ ਮਸਲਾ ਜਿਹੜਾ ਉਹ ਅੱਜ ਕੱਲ੍ਹ ਕੈਮਰਿਆਂ ਦੀ ਮਦਦ ਕਰਕੇ ਜਾਂ ਜਿਹੜਾ ਕੋਈ ਗੱਲ ਨੂੰ ਉਛਾਲ ਲੈਂਦਾ,
ਹੂੰ।
ਉਹਦੀ ਗੱਲ ਪਬਲਿਕ ਦੇ ਸਾਹਮਣੇ ਆ ਜਾਂਦੀ ਆ, ਤੇ ਜੇ ਕੋਈ ਨਹੀਂ ਉਛਾਲਦਾ ਉਹ ਦੱਬੀ ਰਹਿੰਦੀ ਆ।
ਠੀਕ ਹੈ।
ਬੇਅਦਬੀ ਦੇਖੋ ਧਾਰਮਿਕ ਤਸਵੀਰ ਦੀ ਵੀ ਆ, ਬੇਅਦਬੀ ਗੋਲਕਾਂ ਭੰਨ ਕੇ ਚੋਰੀ ਕਰਨ ਦੀ ਵੀ ਬੇਅਦਬੀ ਆ, ਤੇ ਦੂਸਰੇ ਨੰਬਰ ਤੇ ਬੇਅਦਬੀ ਇਸ ਚੀਜ਼ ਦੀ ਵੀ ਹੈਗੀ ਆ ਵੀ ਜਿੱਥੋਂ ਅਸੀਂ ਇਹ ਘਟਨਾਕ੍ਰਮ ਕਰਦੇ ਆ, ਸਾਡੇ ਇਹ ਨਸ਼ੇੜੀਆਂ ਵੱਲੋਂ ਇਹ ਕੰਮ ਕਰਨ ਦੇ ਨਾਲ ਜਿਹੜੇ ਕਿ ਸਹੀ ਵਿਸ਼ਵਾਸ ਕਰਦੇ ਆ ਉਹਨਾਂ ਦੇ ਵਿਸ਼ਵਾਸ ਨੂੰ ਠੇਸ ਪਹੁੰਚਦੀ ਆ।
ਬਿਲਕੁਲ ਹੈਗੀ ਹੈ ਜੀ। ਹੂੰ, ਬੇਅਦਬੀ, ਹਾਂ। ਬਿਲਕੁਲ ਪਹੁੰਚਦੀ।
ਤੇ ਇਹ ਬਿਲਕੁਲ ਮਾੜੀ ਗੱਲ ਹੈਗੀ ਆ। ਧਰਮ ਕੋਈ ਵੀ ਆ, ਸੰਸਥਾ ਕੋਈ ਵੀ ਆ, ਅਦਾਰਾ ਕੋਈ ਵੀ ਆ, ਜਦੋਂ ਇਹ ਘਟਨਾ ਵਾਪਰਦੀ ਆ ਨਾ ਤੇ ਉੱਥੋਂ ਦੀ ਜਿਹੜੀ ਪਬਲਿਕ ਜੁੜੀ ਆ ਉਹਦੇ ਨਾਲ, ਸੰਗਤ ਕਹਿ ਲਓ ਜੁੜੀ ਆ, ਵੀ ਉਹਨਾਂ ਦੀਆਂ ਭਾਵਨਾਵਾਂ 'ਚ ਗਲਤ ਮੈਸੇਜ ਜਾਂਦਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਧਾਰਮਿਕ ਸ- ਸੰਸਥਾਵਾਂ ਲਈ ਘਾਤਕ ਸਿੱਧ ਹੋ ਸਕਦਾ ਹੈਗਾ, ਜਿਹੜੀਆਂ ਇਹ ਚੋਰੀਆਂ ਦਾ ਸਿਲਸਿਲਾ।
ਹੂੰ। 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 ਜੀ। ਹੂੰ। ਜੀ। ਹੂੰ।
ਅੱਛਾ, ਇੱਥੇ ਤੁਹਾਡੇ ਸਵਾਲ 'ਚ ਥੋੜ੍ਹਾ ਜਿਹਾ ਹੋਰ ਵਾਧਾ ਕਰਾਂਗਾ ਮੈਂ
ਜੀ।
ਵੀ ਜਦੋਂ ਧਾਰਮਿਕ ਸਥਾਨਾਂ ਤੇ ਜਾਂ ਕਿਸੇ ਜਗ੍ਹਾ ਤੇ ਇਹ ਚੀਜ਼ ਹੁੰਦੀ ਆ,
ਹੂੰ।
ਉੱਥੇ ਉਸ ਸਮੇਂ ਉਹਨਾਂ ਦੇ ਨਸ਼ੇ ਦੀ ਵਰਤੋਂ ਕੀਤੀ ਹੁੰਦੀ ਹੈ ਤੇ ਬੇਸੁੱਧ ਹੋ ਕੇ ਇਸ ਧਾਰਮਿਕ ਜਗ੍ਹਾ ਤੇ ਜਿਹੜਾ ਉਹ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ।
ਬਿਲਕੁਲ। ਹੂੰ, ਪਿਛਲੇ ਦਿਨੀ ਨੇੜੇ ਦੇ ਪਿੰਡ ਚੋਂ ਇੱਕ ਕੋਈ ਸੂਚਨਾ ਵੀ ਮਿਲੀ ਸੀ, ਆਪਾਂ ਨੂੰ ਪਤਾ ਹੀ ਹੈ ਮੈਨੂੰ ਲੱਗਦਾ।
ਦੇਖੋ, ਇਹ ਚੀਜ਼ ਇਸ ਤਰ੍ਹਾਂ ਵੀ ਸੂਚਨਾ ਮਿਲੀ ਵੀ ਸੀ, ਮਿਲ ਵੀ ਰਹੀਆਂ ਨੇ, ਪਰ ਜੇ ਅਸੀਂ ਇਸ ਗੱਲ ਨੂੰ ਪੂਰਾ ਉਛਾਲਾਂਗੇ ਨਾ, ਉਹਦੇ ਵਿੱਚ ਪਬਲਿਕ ਦਾ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਦੀ ਆ।
ਹੂੰ। ਠੇਸ ਪਹੁੰਚਦੀ ਜੀ।
ਮੰਨ ਲਓ ਇੱਕ ਪਿੰਡ 'ਚ ਘਟਨਾ ਵਾਪਰ ਗਈ, ਚਲੋ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਤੇ ਇੱਕ ਤਾਂ ਵਸਤੂ ਉਹਦਾ ਸੇਵਨ ਕੀਤਾ ਜਾਂਦਾ ਵੀ ਜਿਹੜੀ ਸਾਡੇ ਸਿਸਟਮ ਦੇ ਕਾਨੂੰਨ ਦੇ ਵੀ ਖਿਲਾਫ ਆ, ਵੀ ਯਾਨੀ ਕੋਈ ਨਸ਼ੇ ਵਾਲੀਆਂ ਚੀਜ਼ਾਂ ਆ, ਤੇ ਇੱਕ ਉਹਨਾਂ ਨੂੰ ਵਰਤਿਆ ਗੁਰੂ ਘਰਾਂ ਦੇ ਵਿੱਚ ਜਾਂਦਾ ਹੈ।
ਜੀ। ਖਿਲਾਫ ਹੈ ਜੀ। ਹੂੰ। ਗੁਰੂ ਘਰਾਂ ਦੇ ਵਿੱਚ, ਹਾਂਜੀ। ਜੀ।
ਇਸ ਚੀਜ਼ ਨਾਲ ਵੀ ਗਲਤ ਮੈਸੇਜ ਜਾਂਦਾ ਹੈ ਸ਼ਰਧਾਵਾਨ ਲੋਕਾਂ ਦੇ ਵਿੱਚ ਵੀ ਯਾਰ ਜੇ ਕੋਈ, ਮੈਂ ਗੱਲ ਫਿਰ ਉੱਥੇ ਹੀ ਮੁੜ ਝੁੜ ਕੇ ਆਉਂਦੀ ਆ।
ਹੂੰ।
ਇਹਦਾ ਹੱਲ ਵੀ ਮੈਂ, ਤੁਸੀਂ ਪੁੱਛਿਓ, ਮੈਂ ਦੱਸੂੰਗਾ ਕੀ ਹੋਣਾ ਚਾਹੀਦਾ।
ਜੀ।
ਤੇ ਉੱਥੇ ਜਾ ਕੇ ਫਿਰ ਉਸ ਲੋਕਾਂ ਦੇ ਠੇਸ ਪਹੁੰਚਦੀ ਆ। ਨਸ਼ੇੜੀਆਂ ਨੇ ਇਹ ਕੰਮ ਕਰਨਾ ਹੀ ਹੁੰਦਾ, ਨਾ ਉਹਨਾਂ ਨੇ ਅੱਜ ਹਟਣਾ, ਨਾ ਉਹਨਾਂ ਨੇ ਕੱਲ੍ਹ ਹੋਣਾ।
ਪਲਟਣਾ ਜੀ।
ਮੈਨੂੰ ਬੀਤੇ ਦਿਨੀ ਵੀ ਇੱਕ ਫੋਨ ਆਇਆ ਸੀ, ਇੱਥੇ ਸਾਡੇ ਸਤਿਕਾਰਯੋਗ ਜਗ੍ਹਾ ਹੈਗੀ ਆ ਹਰੀਕੇ ਕਲਾਂ ਦੇ ਲੋਕਾਂ ਨਾਲ ਜ਼ਿਆਦਾ ਸੰਪਰਕ ਆ ਉਹਦਾ, ਪਰ ਮੰਨਦੇ ਉਹਨੂੰ ਇੱਥੋਂ ਤੱਕ ਆ ਵੀ ਪੂਰੇ ਪੰਜਾਬ ਦੇ ਜਿਹੜੇ ਕਿਸਾਨ ਲੋਕ ਆ ਉਹਨਾਂ ਦਾ ਕੋਈ ਜਠੇਰਾ ਹੈ ਵਾੜ ਸਾਹਿਬ, ਉੱਥੇ ਗੁਰਦੁਆਰਾ ਵੀ ਸਾਹਿਬ ਵੀ ਮੌਜੂਦ ਆ, ਬਾਬਾ ਲੰਗਰ ਸਿੰਘ ਜੀ।
ਜੀ ਬਾ ਹੂੰ। ਬਾਬਾ ਲੰਗਰ ਸਿੰਘ ਜੀ ਦੀ ਬਾੜ ਸਾਹਿਬ। ਜੀ ਜੀ।
ਤੇ ਉੱਥੇ ਵੀ ਕੀ ਕੀਤਾ ਵੀ ਜਿਹੜੀ ਕੈਮਰੇ ਦੀ ਫੁਟੇਜ ਮੁਤਾਬਕ ਆ, ਉਹ ਜਿਹੜਾ ਚੋਰ ਆ ਉਹਨੇ ਜਦੋਂ ਚੋਰ ਨੂੰ ਅੰਜਾਮ ਦਿੱਤਾ,
ਹੂੰ, ਚੋਰੀ ਨੂੰ ਅੰਜਾਮ ਦਿੱਤਾ।
ਹਾਂਜੀ, ਤੇ ਉੱਥੇ ਕੋਈ ਵੀ ਉਹਦੇ ਜੁੱਤੀ ਨਹੀਂ ਲਾਈ ਗਈ ਸੀ, ਉਹਨੇ ਕੋਈ ਉਹ ਚੀਜ਼ ਚੀਜ਼ ਦੀ ਮਰਿਆਦਾ ਵੱਲ ਧਿਆਨ ਨਹੀਂ ਦਿੱਤਾ ਗਿਆ।
ਜੀ। ਹੂੰ। ਪੂਰੀ ਬੇਅਦਬੀ ਹੈ।
ਹਾਂ, ਉੱਥੇ ਜਿੱਥੇ ਇੱਕ ਗੋਲਕ ਚੁੱਕ ਕੇ ਉਹਨੇ ਆਪਣੀ ਮਾਨਸਿਕਤਾ ਜਿਹੜੀ ਆ ਉਹਨੂੰ ਕਮਜ਼ੋਰ ਦਿਖਾਇਆ, ਉਹਦੇ ਨਾਲ ਨਾਲ ਸਾਡੇ ਜਿਹੜੇ ਜਠੇਰੇ ਆ, ਵਡੇਰੇ ਆ, ਉਹਨਾਂ ਦੀ ਵੀ ਮਾਣ ਹਾਨੀ ਕੀਤੀ, ਕਿਉਂਕਿ ਅਸੀਂ ਸਤਿਕਾਰ ਕਰਦੇ ਹਾਂ, ਉਸਨੇ ਜੋੜਿਆ, ਆਪਦੀ ਕਾਰਵਾਈ ਕਰਕੇ ਤੁਰ ਗਿਆ।
ਜੀ। ਹੂੰ। ਜੀ। ਬਿਲਕੁਲ।
ਉਸ ਤੋਂ ਉਪਰੰਤ ਇੱਥੇ ਇੱਕ ਸਾਡੇ ਇੱਕ ਇਲਾਕੇ ਦੇ ਵਿੱਚ ਮੰਨੀ ਪ੍ਰਮੰਨੀ ਸੰਸਥਾ ਹੈ, ਤੇ ਉਹ ਜਿਹੜੇ ਬਜ਼ੁਰਗਾਂ ਨੇ ਉਹ ਹੱਥੀਂ ਵੇਖੀ ਤੇ ਵਸਾਈ,
ਬੇਅਦਬੀ ਕਰ ਦਿੱਤੀ। ਜੀ। ਹੂੰ।
ਉਹ ਅਜੇ ਤੱਕ ਵੀ ਇਹ ਨਾਂ ਲੈ ਕੇ ਕੰਮ ਨੂੰ ਹੱਥ ਲਾਉਂਦੇ ਆ।
ਜੀ।
ਪਰ ਜਦੋਂ ਦੂਜੀ ਜਾਂ ਤੀਜੀ ਪੀੜ੍ਹੀ ਉੱਠੀ, ਉਹਨੇ ਕਿ ਉੱਠ ਕੇ ਉਸ ਨੂੰ ਵੀ ਸ਼ਿਕਾਰ ਜਿਹੜਾ ਸੀ ਉਹ ਬਣਾ ਲਿਆ।
ਜੀ।
ਉਹਦੀ ਇੱਥੋਂ ਤੱਕ ਕਿ ਗੋਲਕਾਂ ਤੋੜ ਕੇ ਪੈਸਾ ਕੱਢਣ ਪੂਜਾ ਵਾਲਾ ਤੋਂ ਇਲਾਵਾ ਜਿਹੜਾ ਲੀੜਾ ਕੱਪੜਾ ਸੀ, ਤੌਲੀਏ ਆਦਿ ਬਸਤਰ ਉਸ ਸੰਸਥਾ ਦੀ ਸਾਂਭ ਸੰਭਾਲ ਲਈ ਦਿੱਤੇ ਹੁੰਦੇ ਆ ਵੀ ਸੇਵਾਦਾਰ ਸਾਫ ਸਫਾਈ ਕਰੇ, ਸਾਡੀਆਂ ਪਵਿੱਤਰ ਮੂਰਤੀਆਂ ਦਾ ਇਸ਼ਨਾਨ ਕਰਾਵੇ, ਉਹ ਤੌਲੀਆਂ ਨਾਲ ਪੂੰਝੇ।
ਹੂੰ ਹੂੰ। ਜੀ। ਜੀ।
ਤੇ ਇੰਨੀ ਘਟੀਆ ਹਰਕਤ ਕੀਤੀ ਗਈ ਕਿ ਪਵਿੱਤਰ ਮੂਰਤੀਆਂ ਦਾ ਇਸ਼ਨਾਨ ਕਰਾਉਣ ਲਈ ਜਿਹੜੇ ਕੱਪੜੇ ਲੋਕਾਂ ਨੇ ਦਿੱਤੇ ਸੀ ਉਹ ਵੀ ਚੋਰੀ ਕੀਤੇ ਗਏ।
ਕਰ ਲਿੱਤੇ ਗਏ।
ਇਸ ਤੋਂ ਅੱਗੇ ਇੱਕ ਹੋਰ ਹੈਰਾਨੀਜਨਕ ਗੱਲ ਬਣੀ, ਜਦੋਂ ਅਸੀਂ ਕੈਮਰੇ ਦੇ ਵਿੱਚ ਤਸਵੀਰਾਂ ਲੈਣ ਗਏ, ਪਰ ਉੱਥੋਂ ਦੇ ਪ੍ਰਬੰਧਕਾਂ ਨੂੰ ਕੋਈ ਪਤਾ ਨਹੀਂ ਲੱਗਿਆ।
ਜੀ। ਹੂੰ।
ਤੇ ਜਿੱਥੇ ਜੋ ਮੈਂ ਸੋਚਣਾ ਸੀ ਉਸ ਚੀਜ਼ਾਂ ਦੀ ਅਸੀਂ ਤਸਵੀਰ ਨਹੀਂ ਲਈ ਕਿ ਜਿਹੜੀਆਂ ਦੇਵਤਿਆਂ ਦੀਆਂ ਮੂਰਤੀਆਂ ਸੀ, ਉਹ ਮੂਰਤੀਆਂ ਦੇ ਉੱਤੋਂ ਵੀ ਜਿਹੜੇ ਕੀਮਤੀ ਵਸਤਰ ਸੀ ਉਹਨਾਂ ਨੂੰ ਲਾਹ ਕੇ ਵੀ ਚੋਰੀ ਕਰ ਲਿਆ ਗਿਆ, ਤੇ ਉਹ ਜਿਹੜੀਆਂ ਮੂਰਤੀਆਂ ਉਹ ਨਿਰਵਸਤਰ ਕਰ ਦਿੱਤੀਆਂ ਗਈਆਂ।
ਹੂੰ। ਜੀ। ਬਸਤਰ ਸੀ। ਜੀ।
ਕਿਉਂਕਿ ਇਹ ਕੈਮਰੇ ਦੀ ਅੱਖ 'ਚ ਮੈਂ ਤਾਂ ਕਰਕੇ ਨਹੀਂ ਲਿਆਇਆ ਸੀ ਜਿਹੜਾ ਤੁਹਾਨੂੰ ਦੱਸਦਾ ਹੈ ਵੀ ਇਹ ਪਬਲਿਕ ਦੇ ਵਿੱਚ ਮੈਸੇਜ ਇਹੀ ਜਾਣਾ ਸੀ ਵੀ ਯਾਰ ਉਹ ਜਦੋਂ ਮੂਰਤੀਆਂ ਇਹਨਾਂ ਦਾ ਕੁਛ ਨਹੀਂ ਵਿਗਾੜਦੀਆਂ ਤੇ ਸਾਨੂੰ ਮੰਨਣ ਦਾ ਕੀ ਫਾਇਦਾ।
ਹੂੰ। ਜੀ। ਹੂੰ।
ਉਹਦੇ ਨਾਲ ਸਾਡਾ ਧਰਮ ਤੇ ਸਾਡੀਆਂ ਭਾਵਨਾਵਾਂ ਜਿਹੜੀਆਂ ਉਹਨਾਂ ਨੂੰ ਸੱਟ ਵੱਜਦੀ ਆ।
ਜੀ।
ਮੈਂ ਇਸ ਕਰਕੇ ਹੀ ਨਹੀਂ ਸੀ ਇਹ ਵੀਡੀਓ ਉਹ ਬਣਾਈ ਜਿਹੜੀ ਕਿ ਮੂਰਤੀਆਂ ਨੂੰ ਨਿਰਵਸਤਰ ਕਰਕੇ ਤੇ ਉਹਨਾਂ ਨੇ ਪਤਾ ਨਹੀਂ ਕਿਸ ਤਰ੍ਹਾਂ ਉਹਨਾਂ ਦਾ ਇਸਤੇਮਾਲ ਕੀਤਾ, ਕੱਢੀ ਚੋਰੀ ਕੀਤੀ ਰਾਸ਼ੀ ਦਾ ਜਾਂ ਕੁਛ ਕੀਤਾ।
ਹੂੰ। ਹੂੰ। ਹੂੰ
ਇਹ ਇਹ ਸਾਰੀਆਂ ਗੱਲਾਂ ਜਿਹੜੀਆਂ ਇਹ ਚੰਗੀਆਂ ਨਹੀਂ ਹੈਗੀਆਂ, ਕਿਉਂਕਿ ਜਿੱਥੇ ਵੀ ਕਿਸੇ ਦਾ ਵਿਸ਼ਵਾਸ ਬਣਿਆ ਉਹ ਉੱਥੇ ਹੀ ਠੀਕ ਆ ਅਤੇ ਉਹ ਆਪਦੀ ਭਾਵਨਾ ਨਾਲ ਪੂਜਦਾ ਉੱਥੇ।
ਹੂੰ ਹੂੰ
ਇਹ ਸਿਰ ਫਿਰੇ ਲੋਕਾਂ ਨੂੰ ਕੋਈ ਪਤਾ ਨਹੀਂ ਲੱਗਦਾ। ਇਹੋ ਜਿਹੀਆਂ ਹਰਕਤਾਂ ਨਹੀਂ ਹੋਣੀਆਂ ਚਾਹੀਦੀਆਂ।
ਜੀ ਸਤਨਾਮ ਜੀ। ਅੱਛਾ ਸਤਨਾਮ ਜੀ, ਇੱਕ ਚੀਜ਼ ਮੈਂ ਹੋਰ ਕਹਿਣਾ ਚਾਹੂੰਗਾ, ਤੁਸੀਂ ਸਾਰੇ ਆਪਣੇ ਟਾਈਗਰ ਪੰਜਾਬ ਨਿਊਜ਼ ਚੈਨਲ ਦੇਖਣ ਵਾਲੇ ਦਰਸ਼ਕਾਂ ਨੂੰ ਬਹੁਤ ਸੋਹਣੀ ਜਾਣਕਾਰੀ ਦਿੱਤੀ, ਬਹੁਤ ਵਧੀਆ ਤਰੀਕੇ ਨਾਲ ਸਮਝਾਇਆ ਵੀ ਕੀ ਹੋਣਾ ਚਾਹੀਦਾ ਜਾਂ ਕੀ ਨਹੀਂ ਹੋਣਾ ਚਾਹੀਦਾ।
ਹੂੰ। ਹਾਂਜੀ ਹਾਂਜੀ।
ਅੱਛਾ, ਇਹਦੇ ਨਾਲ ਨਾਲ ਮੈਂ ਇੱਕ ਚੀਜ਼ ਹੋਰ ਪੁੱਛਣਾ ਚਾਹੂੰਗਾ ਵੀ ਜਿਹੜੇ ਘਟਨਾਕ੍ਰਮ ਹੁੰਦੇ ਆ, ਗੋਲਕਾਂ ਚੋਰੀ ਕਰ ਲਈਆਂ, ਵਸਤਰ ਚੋਰੀ ਕਰ ਲਏ, ਨਸ਼ੀਲੇ ਪਦਾਰਥਾਂ ਵਾਲੇ ਪੱਤੇ ਗੁਰੂ ਘਰਾਂ ਦੇ ਵਿੱਚ ਸਿੱਟ ਦਿੱਤੇ ਗਏ ਜਾਂ ਸੇਵਨ ਕਰ ਲਿਆ ਜੀ।
ਜੀ। ਹਾਂਜੀ ਹਾਂਜੀ, ਮੈਂ ਪਹਿਲਾਂ ਵੀ ਜ਼ਿਕਰ ਕੀਤਾ।
ਅੱਛਾ, ਇਹਨਾਂ ਸਾਰੀਆਂ ਚੀਜ਼ਾਂ ਵਾਸਤੇ ਪੰਜਾਬ ਸਰਕਾਰ, ਜ਼ਿਲ੍ਹਾ ਪ੍ਰਸ਼ਾਸਨ, ਇਹਨਾਂ ਨੂੰ ਕਿਹੋ ਜਿਹਾ ਧਿਆਨ ਦੇਣਾ ਚਾਹੀਦਾ, ਕੀ ਪ੍ਰਬੰਧ ਕਰਨੇ ਚਾਹੀਦੇ, ਕੁਛ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਉਹਦੇ ਬਾਰੇ ਕੀ ਕਹੋਗੇ
ਦੇਖੋ, ਜਿਹੜੇ ਜ਼ਿਲ੍ਹਾ ਪ੍ਰਸ਼ਾਸਨ ਦਾ ਆਪਾਂ ਸੂਬਾ ਸਰਕਾਰ 'ਤੇ ਠਿੱਕਰ ਭੰਨਦੇ ਹਾਂ,
ਜੀ?
ਸਾਡੇ ਪੂਰੇ ਪੰਜਾਬ ਦੇ ਵਿੱਚ ਪਤਾ ਕੀ ਚੀਜ਼ ਦੇ ਕਾਰਨ ਜ਼ਿਆਦਾ ਨੁਕਸਾਨ ਹੋਇਆ?
ਹੂੰ
ਵੀ ਅਸੀਂ ਆਬਾਦੀ ਘਟਾਉਣ ਦੇ ਵਿੱਚ ਜਿਹੜੇ ਧੀਆਂ ਪੁੱਤ ਆ ਨਾ, ਉਹ ਉਹਨਾਂ ਦੀ ਗਿਣਤੀ ਘਟਾ ਲਈ, ਇੱਕ ਇੱਕ ਦੋ ਦੋ ਪੈਦਾ ਕਰ ਲਏ।
ਹੂੰ
ਅਤੇ ਇੱਕ ਇੱਕ ਦੋ ਦੋ ਪੈਦਾ ਕਰਨ ਦੇ ਨਾਲ ਅਸੀਂ ਉਹਨਾਂ ਨੂੰ ਮਾਣ ਸਤਿਕਾਰ ਵੀ ਇੰਨਾ ਦੇਣਾ ਸ਼ੁਰੂ ਕਰਤਾ ਵੀ ਜ ਜਦੋਂ ਵੀ ਹਾਂਜੀ, ਵੀ ਮੇਰਾ ਇਕੱਲਾ ਇਕੱਲਾ ਪੋਤਾ ਜਦੋਂ ਜਿਹੋ ਜਿਹੀ ਹਰਕਤ ਕਰਕੇ ਆ ਗਿਆ, ਮਾਂ ਪਿਓ ਨੇ ਖਿੜੇ ਮੱਥੇ ਉਹਨੂੰ ਕਹਾ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਠੀਕ ਆ ਜੀ।
ਵੀ ਮੇਰਾ ਕੱਲਾ ਕੱਲਾ ਹੈ। ਹੂੰ ਹੂੰ ਮਾਫ਼ ਕਰ ਦਿਓ। ਹੂੰ ਹੂੰ
ਅੱਛਾ, ਉਹ ਜਿਹੜੀ ਸਾਡੀ ਇਹ ਚੀਜ਼ਾਂ ਨੇ ਨਾ, ਇਹਨਾਂ ਕਾਰਨ ਜਿਹੜੇ ਸਾਡੇ ਧੀਆਂ ਪੁੱਤ ਆ ਉਹ ਕਹਿਣੇ ਤੋਂ ਬਾਹਰ ਹੋ ਗਏ, ਕਹਿਣੇ ਤੋਂ ਬਾਹਰ ਹੋ ਕੇ ਮਾੜੀ ਸੰਗਤ 'ਚ ਪੈ ਗਏ, ਮਾੜੀ ਸੰਗਤ 'ਚ ਨਸ਼ਿਆਂ ਦੇ ਵਿੱਚ ਧੱਜ ਗਏ।
ਜੀ। ਹੂੰ
ਅਤੇ ਇਸ ਕਰਕੇ ਜਿਹੜੇ ਆ ਸਾਡੇ ਜਿਨ੍ਹਾਂ ਦੀ ਬੇਅਦਬੀ ਕਰਦੇ ਅਸੀਂ, ਇਹ ਬੇਅਦਬੀ ਕਹੂੰਗਾ ਮੈਂ, ਜਿਹੜੀਆਂ ਚੋਰੀਆਂ ਹੁੰਦੀਆਂ ਜਾਂ ਕਿਵੇਂ, ਕਿਉਂਕਿ ਚੋਰੀ ਕਰਨ ਸਮੇਂ
ਜੀ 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 ਬਿਲਕੁਲ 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 ਬਿਲਕੁਲ। ਹੂੰ
ਚੋਰ ਨੇ ਕੋਈ ਜਰਦਾ ਬੀੜੀ ਵੀ ਉਹਦੇ ਕੋਲੇ ਹੁੰਦਾ ਹੈ, ਜੁੱਤੀ ਵੀ ਉਹਦੇ ਪੈਰੀਂ ਪਾਈ ਹੁੰਦੀ ਹੈ, ਅਤੇ ਫਿਰ ਜਿੱਥੇ ਜਾ ਕੇ ਉਹ ਨੰਗੇ ਸਿਰ ਵੀ ਜਾਂਦਾ।
ਬਿਲਕੁਲ ਹੁੰਦਾ ਜੀ, ਹੁੰਦੀ ਹੈ ਜੀ, ਬਿਲਕੁਲ ਜਾਂਦਾ ਜੀ।
ਪਹਿਲਾਂ ਇੱਕ ਤਾਂ ਇਹ ਬੱਜਰ ਕੁਰਹਿਤ ਆ, ਮਰਿਆਦਾ ਦੇ ਉਲਟਾ, ਸਤਿਕਾਰ ਦੇ ਧੱਜੀਆਂ ਉਡਾਈਆਂ।
ਹੂੰ ਹੂੰ ਹੂੰ
ਅਤੇ ਦੂਸਰੇ ਪਾਸੇ ਜਿਹੜੀ ਉਹ ਮਾਣ ਹਾਨੀ ਕਰਨ ਤੋਂ ਉਪਰੰਤ ਜਦੋਂ ਇਹ ਚੀਜ਼ਾਂ ਲੁੱਟ ਕੇ ਲੈ ਕੇ ਗੋਲਕਾਂ ਜਾਂਦਾ ਹੈ, ਅਤੇ ਉਹਦੇ ਨਾਲ ਮੈਸੇਜ ਜਿਹੜਾ ਉਹ ਪਬਲਿਕ 'ਚ ਬਹੁਤ ਗਲਤ ਜਾਂਦਾ।
ਹੂੰ
ਮੈਂ ਅੱਗੇ ਗੱਲ ਕੀਤੀ ਨਾ, ਅਤੇ ਇਹ ਮਾਂ ਪਿਓ ਦੀ ਵੀ ਕੁਛ ਜ਼ਿੰਮੇਵਾਰੀ ਹੈਗੀ ਆ, ਉਹਨਾਂ ਦੀ ਇਹ ਮਜਬੂਰੀ ਵੀ ਸਾਡਾ ਇੱਕ ਬੱਚਾ ਅਸੀਂ ਲਾਡ ਨਾਲ ਰੱਖਣਾ ਅਤੇ ਕਿਉਂਕਿ ਪਿੱਛੇ ਕਿਉਂ ਨਹੀਂ ਸੀ ਅੱਠ ਅੱਠ ਦਾ ਹੁੰਦੇ ਸੀਗੇ, ਇੱਕ ਰੁੱਸ ਪੈਂਦਾ ਸੀ, ਉਹਨੂੰ ਮਨਾਉਣ ਵਾਲਾ ਹੀ ਕੋਈ ਨਹੀਂ ਹੁੰਦਾ ਸੀ।
ਹੂੰ ਜੀ। ਹੂੰ ਬਿਲਕੁਲ ਹੁੰਦੇ ਸੀਗੇ ਜੀ।
ਉਹ ਕਿਤੇ ਖੱਦਰ ਦਾ ਪਾ ਕੇ ਕੱਛਾ ਕਤੀਲਾ, ਬਜ਼ੁਰਗ ਦੱਸਦੇ ਆ, ਉਹ ਕਿਤੇ ਤੁਰਿਆ ਫਿਰਦਾ ਸੀ ਅਤੇ ਉਹਨੂੰ ਕੋਈ ਮਨਾਉਂਦਾ ਨਹੀਂ ਸੀ।
ਹੂੰ ਸਹੀ ਗੱਲ ਹੈ ਜੀ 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 ਹਾਂਜੀ। ਹੂੰ ਨਹੀਂ ਸੀ ਮੰਨਦਾ।
ਹੁਣ ਸਾਡਾ ਬੱਚਾ ਅੱਧਾ ਘੰਟਾ ਰੋਟੀ ਲੇਟ ਖਾਵੇ ਤਾਂ ਮਾਂ ਪਿਓ ਸਿਰ 'ਤੇ ਬਾਂਹ ਰੱਖ ਲੈਂਦਾ, ਰੋਟੀ ਨਹੀਂ ਖਾਧੀ ਜੋ।
<laughs> ਸਹੀ ਗੱਲ।
ਅਤੇ ਜਦੋਂ ਇਹ ਜਿਹੜੀ ਸਾਡੀ ਇਸ ਜਗ੍ਹਾ ਤੋਂ ਇਹ ਕੰਮ ਵਿਗੜਿਆ ਵੀ ਅਸੀਂ ਬੱਚਿਆਂ ਨੂੰ ਬਾਹਲਾ ਲਾਡ ਪਿਆਰ ਦੇਣ ਲੱਗ ਗਏ, ਬੱਚਿਆਂ ਨੂੰ ਇਹ ਸਿੱਖਿਆ ਦੇਣੀ ਭੁੱਲ ਗਏ ਵੀ ਜਿਹੜੇ ਆਪਣੇ ਵੱਡ ਵਡੇਰੇ ਸੰਸਥਾ ਹੈ, ਜਿਵੇਂ ਬਾਬਾ ਮੋਢਾ ਜੀ ਹੈ, ਬਜ਼ੁਰਗ ਆ, ਹਰੀ ਕੇ ਵਾੜ ਆ, ਇਹ ਸਤਿਕਾਰਯੋਗ ਗੱਲਾਂ ਹੈ।
ਹੂੰ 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 ਜੀ। ਹੂੰ ਹੂੰ
ਅਤੇ ਜਦੋਂ ਅਸੀਂ ਇੱਕ ਇੱਕ ਦੋ ਦੋ ਨਾਂ ਦੇ ਹੋ ਕੇ ਬ ਧਿਆਨ ਹੀ ਬੱਚਿਆਂ ਵੱਲੇ ਦੇ ਦਿੱਤਾ, ਆਪਣੇ ਜਠੇਰਿਆਂ ਦੇ ਮਾਣ ਸਤਿਕਾਰ ਲਈ ਉਹਨਾਂ ਨੂੰ ਸਮਝਾਇਆ ਹੀ ਨਹੀਂ, ਅਤੇ ਉਹ ਤਾਂ ਫਿਰ ਨਸ਼ੇ ਵਿਸ਼ੇ ਕਰਕੇ ਇਸ ਤਰ੍ਹਾਂ ਕਰਕੇ ਹੀ ਉਹ ਇਹ ਮਾਣ ਹਾਨੀ ਹੁੰਦੀ ਹੈ ਨਾ, ਤਾਂ ਕਰਕੇ ਮਾਣ ਹਾਨੀ।
ਹੂੰ ਹੂੰ ਬਿਲਕੁਲ ਠੀਕ ਹੈ ਜੀ, ਬਹੁਤ ਬਹੁਤ ਜੀ।
ਅੱਛਾ ਨਹੀਂ, ਮੈਂ ਅਜੇ ਇੱਥੇ ਹੋਰ ਬੋਲਣਾ ਚਾਹੁੰਦਾ ਸੀ ਵੀ ਤੁਸੀਂ, ਮੈਂ ਜਿਹੜਾ ਤੁਹਾਨੂੰ ਸਵਾਲ ਕਿਹਾ ਸੀ ਨਾ, ਤੁਸੀਂ ਉਹ ਮੇਰੇ 'ਤੇ ਅਜੇ ਨਹੀਂ ਕੀਤਾ ਵੀ ਅਕਸਰ ਹਰ ਚੀਜ਼ ਦਾ ਹੱਲ ਹੁੰਦਾ ਹੈ।
ਅਜੇ ਹੋਰ ਕੁਛ ਹੈ? ਹਾਂਜੀ। ਹੂੰ ਹੂੰ
ਤੁਸੀਂ ਇਹਦੇ ਹੱਲ ਬਾਰੇ ਨਹੀਂ ਮੈਨੂੰ ਪੁੱਛਿਆ, ਕਿਉਂਕਿ ਉਹ ਹੁਣ ਮੈਨੂੰ ਲੋਕ ਟੀਚਰਾਂ ਕਰਨਗੇ, ਦਰਸ਼ਕ ਮੇਰੇ, ਉਹ ਕਹਿਣਗੇ ਵੀ ਯਾਰ ਤੁਸੀਂ ਆਪੇ ਹੀ ਆਪਣਾ ਸਿਰ ਨਹੀਂ ਗੁੰਦਿਆ ਜਾਂਦਾ ਹੁੰਦਾ, ਅਤੇ ਤੁਸੀਂ ਇਸ ਚੀਜ਼ ਦੇ ਵੱਲ ਤਾਂ ਧਿਆਨ ਹੀ ਨਹੀਂ ਦਿੱਤਾ ਅਤੇ ਨਾ ਮੇਰਾ ਜਿਹੜਾ ਮੈਸੇਜ ਆ ਉਹ ਹੀ ਲੋਕਾਂ 'ਚ ਜਾਣ ਦਿੱਤਾ।
ਹੂੰ ਹੂੰ
ਇਸ ਕਰਕੇ ਦੁਬਾਰਾ ਸਵਾਲ ਕਰੋ ਵੀ ਹਰ ਚੀਜ਼ ਦਾ ਹੱਲ ਇਸ ਦੁਨੀਆ 'ਚ ਹੈ।
ਜੀ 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 ਜੀ, ਉਹ ਤੁਸੀਂ ਕਹਿ ਦਿੱਤਾ। ਹਾਂਜੀ ਹਾਂਜੀ, ਵੀ ਇਸ ਚੀਜ਼ ਦਾ ਹੱਲ ਫਿਰ ਕੀ ਨਿਕਲੇਗਾ?
ਹੱਲ ਇਹਦਾ ਇਹ ਨਿਕਲਦਾ ਵੀ ਦੇਖੋ, ਇਹ ਛੋਟੀਆਂ ਛੋਟੀਆਂ ਧਾਰਮਿਕ ਸਥਾਨਾਂ 'ਤੇ ਵੀ ਚੋਰੀ ਹੁੰਦੀ ਆ, ਵੱਡੀਆਂ 'ਤੇ ਵੀ ਹੁੰਦੀ ਆ।
ਜੀ। ਹੂੰ ਹੂੰ
ਕੋਈ ਤਾਂ ਜਥੇ ਕਮੇਟੀਆਂ, ਕੋਈ ਜਥੇਬੰਦੀਆਂ ਜਾਂ ਕੋਈ ਸੰਸਥਾਵਾਂ ਉਹਨੂੰ ਸੰਭਾਲ ਲੈਂਦੀਆਂ ਬੇਅਦਬੀ ਵੀ ਲੋਕਾਂ 'ਚ ਨਾ ਫੈਲੇ, ਅਤੇ ਜਦੋਂ ਸਾਡੇ ਮੀਡੀਆ 'ਚ ਆ ਜਾਂਦੀ ਫਿਰ ਉਦੋਂ ਗੱਲ ਜਦੋਂ ਇਹ ਖਿੱਲਰ ਜਾਂਦੀ ਆ, ਪਰ ਕਈ ਗੱਲਾਂ ਮੀਡੀਆ 'ਚ ਨਹੀਂ ਆਉਂਦੀਆਂ।
ਹੂੰ ਹੂੰ ਹੂੰ
ਅਤੇ ਮੈਂ ਤਾਂ ਇੱਕ ਹੀ ਜਿਹੜਾ ਇੱਕ ਕਹਿੰਦਾ ਵੀ ਹਰ ਚੀਜ਼ ਨੂੰ ਮੌਸਮ ਅਤੇ ਜ਼ਮਾਨੇ ਨਾਲ ਅਤੇ ਸਮੇਂ ਨਾਲ ਉਹਨੂੰ ਤਬਦੀਲ ਕਰ ਦੇਣਾ ਚਾਹੀਦਾ।
ਹੂੰ ਜੀ।
ਹੁਣ ਆਪਾਂ ਨੂੰ ਪਤਾ ਲੱਗ ਗਿਆ ਵੀ ਇਹ ਘਟਨਾ ਵਾਪਰਦੀਆਂ, ਵੀ ਮੈਂ ਚਾਹੁੰਦਾ ਜਿਵੇਂ ਕੋਈ ਧਾਰਮਿਕ ਸੰਸਥਾ ਹੈ, ਉਹਨੂੰ ਚਲਾਉਣ ਦੀ ਜ਼ਿੰਮੇਵਾਰੀ ਕਿਸੇ ਨਾ ਕਿਸੇ ਨੂੰ ਦਿੱਤੀ ਆ, ਉਹਨਾਂ ਦੇ ਕੋਈ ਇਮਾਨਦਾਰ ਵਿਅਕਤੀ ਵੇਖ ਕੇ ਉਹਦੇ ਨਾਂ 'ਤੇ ਖਾਤਾ ਖੋਲ੍ਹਿਆ ਜਾਵੇ, ਅਤੇ ਜਿਹੜਾ ਵੀ ਅਸਾਂ ਮੱਥਾ ਟੇਕਦੇ ਹਾਂ ਜਾਂ ਅਸੀਂ ਦਾਨ ਦਕਸ਼ਨਾ ਜਾਂ ਮਨ ਦੀ ਭਾਵਨਾ ਤੋਂ ਖੁਸ਼ ਹੋ ਕੇ ਉਹਨੂੰ ਮੰਨਣਾ ਚਾਹੁੰਦੇ, ਭੇਟਾ ਦਿੰਦੇ ਹਾਂ, ਗੋਲਕ 'ਚ ਪਾਉਂਦੇ ਹਾਂ।
ਹੂੰ ਬਿਲਕੁਲ ਦਿੱਤੀ ਹੈ ਜੀ। ਠੀਕ ਹੈ। ਹੂੰ ਗੋ ਗੋਲਕ ਚ ਪਾਉਣਾ ਚਾਹੁੰਦੇ ਹਾਂ ਜੀ।
ਅੱਛਾ, ਗੋਲਕ ਦੀ ਥਾਂ 'ਤੇ ਕਿਤੇ ਉਹ ਜਿਹੜਾ ਹੈਗਾ ਬੈਂਕਾਂ ਬੂੰਕਾਂ ਦਾ
Google Pay, phone ਪੇ, ਉਹਨਾਂ ਵਿੱਚ ਹੀ ਕਰ ਦਿਓ ਜੀ।
Google Pay, phone ਪੇ, ਇਹੋ ਜਿਹਾ ਕੋਈ ਸਕੈਨਰ ਰੱਖਿਆ ਜਾਵੇ ਅਤੇ ਜਿੰਨੇ ਵੀ ਮੱਥਾ ਟੇਕਣਾ ਹੈ ਉਹ ਚੁੱਪ ਕਰਕੇ ਸਕੈਨ ਕਰਕੇ ਸਿੱਧੇ ਉਸ ਸੰਸਥਾ ਦੇ ਖਾਤੇ 'ਚ ਜਾਣ ਦੇਵੇ, ਖਾਤੇ ਦਾ ਵਾਰਸ ਬਣਾਇਆ ਜਾਵੇ।
ਹੂੰ ਗੂਗਲ ਪੇ ਜਾਂ ਫੋਨ ਪੇ ਕਰ ਦਿਓ। ਬਿਲਕੁਲ, ਪੈਸਾ ਸੇਫ ਰਹੂਗਾ।
ਹਾਂ, ਇੱਕ ਪੈਸਾ ਸੇਫ ਰਹਿਣਾ ਹੀ ਰਹਿਣਾ।
ਬਿਲਕੁਲ।
ਦੂਸਰੇ ਪਾਸੇ ਇਹ ਆ ਵੀ ਜਦੋਂ ਅਗਲਿਆਂ ਨੂੰ ਪਤਾ ਲੱਗ ਗਿਆ ਨਸ਼ੇੜੀਆਂ ਨੂੰ ਵੀ ਇੱਥੇ ਪੈਸਾ ਹੈ ਹੀ ਨਹੀਂ, ਅਤੇ ਸਾਡੇ ਧਰਮ ਦਾ ਜਿਹੜਾ ਉਹ ਮਾਣ ਹਾਨੀ ਨਹੀਂ ਹੁੰਦੀ।
ਹੈ ਹੀ ਨਹੀਂ, ਨਹੀਂ ਹੁੰਦੀ, ਬਿਲਕੁਲ ਸਹੀ ਗੱਲ ਹੈ।
ਇਹ ਇਹਦਾ ਇਹ ਹੱਲ ਆ ਵੀ ਵਧੀਆ ਅਤੇ ਉਸ ਸੰਸਥਾ ਅਤੇ ਉਸ ਜਗ੍ਹਾ ਦੇ ਨਾਂ 'ਤੇ ਵਿਸ਼ਵਾਸ ਪਾਤਰ ਬੰਦੇ ਦਾ ਖਾਤਾ ਖੋਲ੍ਹ ਕੇ ਜਿਹਨੇ ਮੱਥਾ ਟੇਕਣਾ, ਇੱਥੇ ਵੀ ਹਾਸੇ ਵਾਲੀ ਗੱਲ, ਮੈਨੂੰ ਫਿਰ ਕਹਿਣਗੇ ਵੀ ਪਤਾ ਨਹੀਂ ਕੀ ਗੱਲ ਆ।
ਬਹੁਤ ਵਧੀਆ ਸੁਝਾਅ ਹੈ। ਹੂੰ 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 ਉਹਦੇ
ਮੈਂ ਮੈਂ ਤਾਂ ਇਹ ਚਾਹੁੰਦਾ ਵੀ ਜੇ ਤਾਂ ਇਹਨਾਂ ਦਾ ਕੁਛ ਬਚਾਉਣਾ ਧਾਰਮਿਕ ਸਥਾਨਾਂ ਦਾ ਜਾਂ ਕੁਛ ਕਰਨਾ ਹੈ, ਅਤੇ ਜਿਵੇਂ ਮੈਂ ਸੁਝਾਅ ਦਿੱਤਾ ਵੀ ਇਹਨਾਂ ਦੇ ਖਾਤੇ ਖੋਲ੍ਹ ਕੇ ਨਾ ਜਿਹੜੇ ਪੈਸੇ ਜਾਂ ਕੋਈ ਮੱਥਾ ਟੇਕਣਾ ਹੈ ਨਾ, ਇਹ ਸਿੱਧੇ ਖਾਤੇ 'ਚ ਜਾਣ।
ਹੂੰ ਸਿੱਧੇ ਖਾਤੇ 'ਚ ਜਾਣ,
ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਨਾ ਚੋਰਾਂ ਨੂੰ ਵੀ ਇਹ 'ਤੇ ਮੱਥਾ ਟਿਕਾਈ ਹੁੰਦੀ ਨਹੀਂ, ਚੋਰੀਆਂ ਹੀ ਨਹੀਂ ਹੁੰਦੀਆਂ, ਨਾ ਇਹ ਜੁੱਤੀ ਲੈ ਕੇ ਵੜਨ, ਨਾ ਇਹ ਬੀੜੀਆਂ ਸਿਗਰਟਾਂ, ਨਾ ਇਹ ਕਰਨ ਬੇ ਬੇਅਦਬੀ।
ਵੀ ਇੱਥੇ ਕੁਝ ਨਹੀਂ ਗਾ, ਇਹ ਜਾਂਦੇ ਹੀ ਨਹੀਂ।
ਅਤੇ ਇਸ ਕਰਕੇ ਇਹਦਾ ਇਹੀ ਹੱਲ ਆ ਅਤੇ ਨਾ ਕਮੇਟੀਆਂ ਦੀ ਬਾਹਲੀ ਕੋਈ ਟੈਨਸ਼ਨ ਬਣੇ, ਅਤੇ ਸਭ ਤੋਂ ਇਹ ਇਹ ਮਸਲੇ ਦਾ ਹੱਲ ਹੈਗਾ ਹੈ ਵੀ।
ਹੂੰ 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 ਠੀਕ ਹੈ ਜੀ ਸਤਨਾਮ ਜੀ, ਬਹੁਤ ਬਹੁਤ ਮਿਹਰਬਾਨੀ। ਤੇ ਦਰਸ਼ਕਾਂ ਨੂੰ ਬੇਨਤੀ ਹੈ ਵੀ ਜੋ ਸੁਝਾਅ ਸਤਨਾਮ ਜੀ ਨੇ ਦਿੱਤਾ ਹੈ, ਵੀ ਜਿਵੇਂ ਇਹਨਾਂ ਨੇ ਦੱਸਿਆ ਵੀ ਗੂਗਲ ਪੇ ਜਾਂ ਫੋਨ ਪੇ ਕਰ ਦਿੱਤੇ ਜਾਣ, ਸਿੱਧੇ ਅਕਾਊਂਟ 'ਚ ਹੀ ਪੇਮੈਂਟ ਜਾਏ, ਦਸ, ਵੀਹ, ਪੰਜਾਹ, ਸੌ, ਹਜ਼ਾਰ ਜੋ ਵੀ ਹੈ, ਜਿੰਨੀ ਵੀ ਸ਼ਰਧਾ ਸਿੱਧੇ ਅਕਾਊਂਟ 'ਚ।
ਹਾਂ, ਜਦੋਂ ਕੋਈ ਧਾਰਮਿਕ ਜੋ ਵੀ ਸ਼ਰਤ,
ਤੁਹਾਡਾ ਕੀ ਸੁਝਾਅ ਹੈ? ਆਪਦੇ ਸੁਝਾਅ ਜਿਹੜੇ ਨਾ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਵੀ ਸਾਡੀ ਰਾਏ ਤੁਹਾਨੂੰ ਕਿਵੇਂ ਲੱਗੀ।
ਹਾਂ, ਇਹਦੇ ਲਈ ਸਾਨੂੰ ਦੱਸਣਾ ਹੈ। ਗਾਲਾਂ ਗੂਲਾਂ ਵੀ ਭਾਵੇਂ ਕੱਢਣੀਆਂ ਹੋਈਆਂ ਕੱਢ ਲਿਓ, ਪਰ ਗੱਲ ਸੱਚੀ ਜ਼ਰੂਰ ਕਰਾਂਗੇ ਅਸੀਂ ਸਾਰਿਆਂ ਨੂੰ ਪਿਆਰ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।